ਫਤਿਹ।
ਵਾਹਿਗੁਰੂ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਬੋਲੋ ਭਾਈ ਗੱਜ ਵੱਜ ਕੇ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸਾਧੂਆਂ ਦੇ ਸੰਗ ਮਹਿਮਾ ਸਾਧੂਆਂ ਦੇ, ਸਾਧੂਆਂ ਦੇ ਸੰਗ ਮਹਿਮਾ ਸਾਧੂਆਂ ਦੇ ਸੰਗ ਦੀ। ਸਾਧੂਆਂ ਦੇ ਸੰਗ ਮਹਿਮਾ ਸਾਧੂਆਂ ਦੇ ਸੰਗ ਦੀ। ਸਾਧੂਆਂ ਦੇ ਸੰਗ ਮਹਿਮਾ ਸਾਧੂਆਂ ਦੇ ਸੰਗ, ਸਾਧੂਆਂ ਦੇ ਸੰਗ, ਸਾਧੂਆਂ ਦੇ ਸੰਗ ਦੀ।
ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਪਿੰਗਲ ਪਰਬਤ ਪਾਰ ਪਰੇ ਖਰ ਚਤਰਬ ਕੀਤਾ। ਅੰਧਲੇ ਤਿਰ ਪਰਿਆ ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮੈਲ ਖੋਈ ਕੋਟ ਅਘ ਹਰੇ ਨਿਰਮਲ ਭਇ ਚੀਤਾ। ਹਰ ਕੇ ਸੇਵਕ ਜੋ ਹਰ ਪਾਏ ਤਿਨ ਕੀ ਕਥਾ ਨਿਰਾਰੀ। ਹਰ ਕੇ ਸੇਵਕ ਜੋ ਹਰ ਤਿਨ ਕੀ ਕਥਾ ਨਿਰਾਰੀ ਰੇ। ਬੋਲੋ ਭਾਈ ਗੱਜ ਵੱਜ ਕੇ। ਕੇ ਸੇਵਕ ਜੋ ਹਰ ਜੋ ਹਰ ਤਿਨ ਕੀ ਕਥਾ ਨਿਰਾਰੀ। ਹਰ ਕੇ ਸੇਵਕ ਜੋ ਹਰ ਤਿਨ ਕੀ ਕਥਾ ਨਿਰਾਰੀ ਰੇ। ਕਥਾ ਨਿਰਾਰੀ ਰੇ, ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ, ਕਥਾ ਨਿਰਾਰੀ ਰੇ।
ਕਥਾ ਨਿਰਾਰੀ ਰੇ, ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ, ਕਥਾ ਨਿਰਾਰੀ ਰੇ। ਸੇਵਕ ਜੋ ਹਰ ਪਾਏ ਤਿਨ ਕੀ ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਤਿਨ ਕੀ ਕਥਾ ਨਿਰਾਰੀ ਰੇ। ਪਰਮ ਸਤਿਕਾਰਯੋਗ ਗੁਰੂ ਜੀ ਕੀ ਸਾਜੀ ਔਰ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਭ ਤੋਂ ਪਹਿਲੇ ਸਤਿਗੁਰਾਂ ਦੀ ਬਖਸ਼ੀ ਪਾਵਨ ਫਤਿਹ ਦੁਹਰਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਮਹਾਂਪੁਰਖਾਂ ਦੀ ਸਾਲਾਨਾ ਯਾਦ ਨੂੰ ਮਨਾਉਂਦਿਆਂ ਹੋਇਆਂ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੇ ਹੋ। ਇਹ ਪਵਿੱਤਰ ਯਾਦ ਕਾਰਕ ਮਹਾਂਪੁਰਸ਼ ਸੰਤ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਔਰ ਸੰਤ ਕਿਸ਼ਨ ਸਿੰਘ ਜੀ ਰਾੜਾ ਸਾਹਿਬ ਵਾਲੇ ਔਰ ਸੰਤ ਬਾਬਾ ਕਰਮ ਸਿੰਘ ਜੀ ਸਿੱਧਸਰ ਭੀਖੀ ਰਾੜਾ ਸਾਹਿਬ, ਉਹਨਾਂ ਦੀ ਪਾਵਨ ਯਾਦ ਮਨਾਈ ਜਾ ਰਹੀ ਹੈ। ਬਰਸੀ ਦੇ ਸਮਾਗਮ ਉਲੀਕੇ ਗਏ ਨੇ। ਗੁਰਬਾਣੀ ਦਾ ਬਚਨ ਹੈ, ਜਨਮ ਮਰਨ ਦੂਹੂੰ ਮੈਂ ਨਾਹੀ।
Want to start your investment journey? Start with as small as five hundred rupees. Invest in direct mutual funds with zero percent commission. Download Groww to explore S I Ps today.
Mutual fund investments are subject to market risk. Read all scheme related documents carefully before investing.
Hello, Moto.
Do the moto moto.
Do Motorola Edge sixty Pro, the true flagship killer.
ਜਨ ਪਰਉਪਕਾਰੀ ਆਏ, ਜੀਅ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਸਾਧ ਸੰਗਤ ਜੀ, ਮਹਾਂਪੁਰਖਾਂ ਨੇ ਬੜਾ ਲੰਮਾ ਸਮਾਂ ਕੀਰਤਨ ਕੀਤਾ। ਇੱਥੇ ਬਾਬਾ ਜੀ ਨੇ ਵੀ, ਸੰਤ ਬਾਬਾ ਕਰਮ ਸਿੰਘ ਜੀ ਨੇ ਵੀ ਕੀਤਾ, ਔਰ ਵੱਡੇ ਸੰਤ ਜੀ ਮਹਾਰਾਜ ਜੀ ਨੇ ਤਾਂ ਪਰਪਾਟੀ ਇਹ ਕੀਰਤਨ ਦੀ ਉਹਨਾਂ ਨੇ ਚਲਾਈ। ਬੜੀਆਂ ਸੰਗਤਾਂ ਨੂੰ ਨਾਮ ਦੇ ਨਾਲ ਜੋੜਿਆ, ਪਰਉਪਕਾਰ ਕੀਤਾ, ਕਿਉਂਕਿ ਮਹਾਂਪੁਰਖ ਹੁੰਦੇ ਨੇ ਜਿਹੜੇ ਉਹ ਪਰਉਪਕਾਰ ਖਾਤਰ ਹੀ ਆਇਆ ਕਰਦੇ ਨੇ। ਮੈਂ ਦਸ ਕੁ ਮਿੰਟਾਂ ਦੇ ਵਿੱਚ ਆਪਣੇ ਵਿਚਾਰ ਨੂੰ ਸੰਕੋਚਾਂ। ਗੁਰਬਾਣੀ ਵਿੱਚ ਬਚਨ ਆਉਂਦੇ ਨੇ ਵੀ ਐਸੇ ਮਹਾਂਪੁਰਖ ਬੜੇ ਬਿਰਲੇ ਨੇ। ਬਚਨ ਨੇ ਗੁਰਬਾਣੀ ਦੇ ਅੰਦਰ, ਕੋਟਣ ਮੈਂ ਨਾਨਕ ਕੋਊ ਨਾਰਾਇਣ ਜਿਹੇ ਚੀਤ। ਮਹਾਰਾਜ ਕਹਿੰਦੇ ਕਰੋੜਾਂ ਦੇ ਵਿੱਚੋਂ ਕੋਈ ਬਿਰਲਾ ਹੁੰਦਾ ਹੈ ਜਿਹਦੇ ਆਪ ਨਾਰਾਇਣ ਹਿਰਦੇ 'ਚ ਵਸਿਆ ਹੁੰਦਾ ਹੈ, ਜਿਹਦੇ ਚੇਤੇ ਹੁੰਦਾ ਹੈ। ਇੱਥੇ ਬਚਨ ਆਏ ਨੇ ਗੁਰਬਾਣੀ ਨੂੰ ਪੜ੍ਹਨ ਵਾਸਤੇ ਸਾਧ ਸੰਗਤ ਜੀ ਟਿਕਾ ਦੀ ਲੋੜ ਹੈ, ਫਿਰ ਸਮਝ ਆਏਗੀ। ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹੇ ਚੀਤ। ਚੀਤ ਸ਼ਬਦ ਚੇਤ ਤੋਂ ਬਣਿਆ, ਚੇਤਣਾ ਕਿਸੇ ਚੀਜ਼ ਨੂੰ, ਯਾਦ ਕਰਨਾ, ਉਹ ਚੀਤ ਬਣਿਆ। ਚੀਤ ਚਿੱਤ, ਚਿੱਤ ਦੇ ਵਿੱਚ। ਹੁਣ ਸਾਡੇ ਪਰਮੇਸ਼ਰ ਹਰ ਸਮੇਂ ਯਾਦ ਰਹਿੰਦਾ ਨਹੀਂ। ਇੱਥੇ ਆ ਗਏ, ਇਹ ਦੱਸਿਆ ਹੈ ਗ੍ਰੰਥਾਂ ਦੇ ਵਿੱਚ ਸੰਗਤ ਕਰਨ ਦਾ ਉਹਨਾਂ ਕੁ ਟਾਈਮ ਮਹਾਤਮ ਹੈ। ਜਿਵੇਂ ਸਾਧ ਸੰਗਤ ਦੀ ਚੁੱਲ੍ਹੇ ਦੇ ਵਿੱਚ ਅੱਗ ਬਾਲ ਲਈਏ, ਚੁੱਲ੍ਹੇ ਦੇ ਵਿੱਚ ਅੱਗ ਬਾਲ ਲਈ ਓਨਾ ਟਾਈਮ ਹੀ ਸੇਕ ਰਹਿੰਦਾ ਜਿੰਨਾ ਟਾਈਮ ਅੱਗ ਬਲਦੀ ਹੈ। ਜਦੋਂ ਅੱਗ ਬੁਝ ਗਈ ਸੇਕ ਖਤਮ ਹੋ ਜਾਂਦਾ ਹੈ। ਜਿਵੇਂ ਆਕਾਸ਼ੀ ਬਿਜਲੀ ਜਦੋਂ ਲਸ਼ਕਦੀ ਹੈ ਨਾ, ਓਨਾ ਟਾਈਮ ਹੀ ਚਾਨਣ ਰਹਿੰਦਾ ਜਿੰਨਾ ਟਾਈਮ ਲਸ਼ਕਦੀ ਹੈ। ਜਦੋਂ ਲਸ਼ਕ ਨੂੰ ਹਟ ਜਾਂਦੀ ਹੈ ਉਦੋਂ ਹਨੇਰਾ ਹੋ ਜਾਂਦਾ। ਇਸੇ ਤਰ੍ਹਾਂ ਸੰਗਤ ਜਦੋਂ ਅਸੀਂ ਕਰਦੇ ਹਾਂ ਉਦੋਂ ਤਾਂ ਮਨ ਤੇ ਅਸਰ ਹੁੰਦਾ ਵੀ ਨਾਮ ਜਪਾਂਗੇ। ਜਦੋਂ ਉੱਠ ਕੇ ਬਾਹਰੇ ਜਾਂਦੇ ਹਾਂ ਨਾਲ ਦੀ ਨਾਲ ਹੀ ਸਾਧ ਸੰਗਤ ਜੀ ਵਿਚਾਰਾਂ ਬਦਲ ਜਾਂਦੀਆਂ, ਮਨ ਹੋਰ ਹੋ ਜਾਂਦਾ ਹੈ। ਤਾਂ ਕਰਕੇ ਮਹਾਂਪੁਰਖਾਂ ਨੇ ਹਰ ਸਮੇਂ ਊਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕੈ ਸਦ ਕਾਮ। ਨਾਮ ਕੀ ਮਹਿਮਾ ਸੰਤ ਰਿੱਧ ਬਸੈ, ਸੰਤ ਪ੍ਰਤਾਪ ਦੁਰਤ ਸਭ ਨਸੈ। ਐਸੇ ਬਚਨ ਕੀਤੇ ਗੁਰਬਾਣੀ ਅੰਦਰ। ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ, ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ। ਬੋਲੋ ਭਾਈ।
ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ, ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸ ਗਈ। ਸੰਤਾਂ ਦੇ ਹਿਰਦੇ ਵਸ ਗਈ, ਸੰਤਾਂ ਦੇ ਹਿਰਦੇ ਵਸ ਗਈ। ਸੰਤਾਂ ਦੇ ਹਿਰਦੇ ਵਸ ਗਈ, ਸੰਤਾਂ ਦੇ ਹਿਰਦੇ ਵਸ ਗਈ। ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ, ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸ ਗਈ। ਤਾਂ ਕਰਕੇ ਸਾਧ ਸੰਗਤ ਨਾਮ ਹੈ ਜਿਹੜਾ ਉਹਨਾਂ ਦੇ ਹਿਰਦੇ ਵਿੱਚ ਵਸਿਆ ਹੁੰਦਾ। ਐਸੇ ਬਿਰਲੇ ਨੇ। ਸ਼ਾਸਤਰ ਵਿੱਚ ਇੱਕ ਬਚਨ ਆਏ ਨੇ ਕਿ ਕਰੋੜਾਂ ਦੇ ਵਿੱਚੋਂ ਇਹੋ ਜਿਹੇ ਮਹਾਂਪੁਰਸ਼ ਬਚਨ ਕਰਦੇ ਨੇ, ਸ਼ਤੋ ਸੁ ਜਾਇਤੇ ਸੂਰਹ ਸਹਸਰੇ ਸੂ ਚ ਪੰਡਿਤः ਵਕਤਾ ਸੁ ਦਸ ਸੰਸਰੇ ਸੁ ਕਵੀ ਭਵਤੀ ਵਾ ਵਾ। ਇਹਦੇ ਅਰਥ ਕੀ ਨੇ ਸੰਖੇਪ ਦੇ ਵਿੱਚ ਸੌਖੇ ਜੇ? ਸ਼ਤੋ ਸੁ ਜਾਇਤੇ ਸੂਰਹ ਮਤਲਬ ਹਜ਼ਾਰ ਸੌ ਬੰਦਾ ਇਕੱਠਾ ਕਰੀਏ, ਉਹਦੇ ਵਿੱਚੋਂ ਸਾਧ ਸੰਗਤ ਜੀ ਇੱਕ ਸੂਰਮਾ ਹੋਏਗਾ। ਸੌ ਬੰਦੇ ਦੇ ਵਿੱਚੋਂ ਨੜਿਨਵੇਂ ਡਰਪੋਕ ਹੋਣਗੇ ਮੇਰੇ ਵਰਗੇ। ਫਿਰ ਅੱਗੇ ਬਚਨ ਕੀਤੇ ਨੇ, ਸਤੋ ਸੁ ਜਾਇਤੇ ਸੂਰਾ ਸਹਸਰੇ ਸੂਚਾ ਪੰਡਤਾ। ਹਜ਼ਾਰ ਬੰਦਾ ਇਕੱਠਾ ਕਰੋ, ਉਹਦੇ ਵਿੱਚੋਂ ਇੱਕ ਵਿਦਵਾਨ ਹੋਏਗਾ। ਹਜ਼ਾਰ ਦੇ ਵਿੱਚੋਂ ਇੰਨੇ ਘੱਟ ਹੈ ਪੰਡਿਤ, ਜਿਹਦੇ ਕੋਲੇ ਗਿਆਨ ਦੀਆਂ ਪੰਡਾਂ ਨੇ। ਸਤੋ ਸੁ ਜਾਇਤੇ ਸੂਰਾ ਸਹਸਰੇ ਸੂਚਾ ਪੰਡਿਤਾ ਵਕਤਾ ਸੁ ਦਸ ਸੰਸਰੇ ਸੂ। ਫਿਰ ਵਕਤਾ, ਉੱਤਮ ਵਕਤਾ, ਵਕਤੇ ਤਿੰਨ ਮੰਨੇ, ਉੱਤਮ, ਮੱਧਮ ਤੇ ਕਨਿਸ਼ਟ। ਉੱਤਮ ਵਕਤਾ ਜਿਹੜਾ ਹੋਇਆ ਕਰਦਾ ਹੈ, ਉਹ ਦੱਸਿਆ ਹੈ ਦਸ ਹਜ਼ਾਰ ਦੇ ਵਿੱਚੋਂ ਇੱਕ ਐਸਾ ਵਕਤਾ ਜਿਹੜਾ ਆਪਣੇ ਬਚਨਾਂ ਨਾਲ ਕੀਲ ਦੇਵੇ। ਜਿਵੇਂ ਵੱਡੇ ਸੰਤ ਜੀ ਮਹਾਰਾਜ ਸਾਧ ਸੰਗਤ ਜੀ ਭਾਵੇਂ ਧੀਮਾ ਬੋਲਦੇ, ਇੱਥੇ ਮੇਰੇ ਵਰਗਾ ਤਾਂ ਗਲਾ ਬਿਠਾ ਲੈਂਦਾ ਹੈ। ਉਹ ਬੜਾ ਧੀਮਾ ਕੀਰਤਨ ਕੀਤਾ ਉਹਨਾਂ ਨੇ, ਬਿਲਕੁਲ ਸਲੋ ਆਵਾਜ਼ ਦੇ ਵਿੱਚ, ਪਰ ਜਦੋਂ ਬੋਲਦੇ ਕੀਲ ਦਿੰਦੇ ਸੀ। ਉਹਨਾਂ ਦਾ ਬਾਜਾ ਕੈਸਾ ਵੱਜਿਆ ਸਾਧ ਸੰਗਤ ਜੀ, ਭਾਈ ਮਰਦਾਨੇ ਦੀ ਰਬਾਬ, ਕ੍ਰਿਸ਼ਨ ਦੀ ਬੰਸਰੀ, ਕਿਤੇ ਰਾੜੇ ਵਾਲਿਆਂ ਦਾ ਬਾਜਾ ਦੁਬਾਰੇ ਨਹੀਂ ਵੱਜਿਆ।
ਤਾਂ ਕਰਕੇ ਐਸੇ ਬਚਨ ਕੀਤੇ, ਉਹ ਦਸ ਹਜ਼ਾਰ ਬੰਦਿਆਂ ਨੂੰ ਕੀਲ ਦਿੰਦੇ, ਕਰੋੜਾਂ ਨੂੰ ਕੀਲ ਦਿੰਦੇ, ਦਸ ਹਜ਼ਾਰ ਦੀ ਗੱਲ ਛੱਡੋ, ਉੱਤਮ ਭਗਤ ਉਹ ਦਸ ਹਜ਼ਾਰ ਦੇ ਵਿੱਚੋਂ ਇੱਕ ਹੁੰਦਾ ਜੈਸੇ ਮਹਾਂਪੁਰਖ ਸਨ। ਪਰ ਉਦੋਂ ਅਗਲੀ ਗੱਲ ਕਵੀ ਭਗਤੀ ਵਾਹ ਵਾਹ, ਪਰ ਕੋਈ ਐਸਾ ਪਹੁੰਚਿਆ ਹੋਇਆ ਮਹਾਂਪੁਰਖ ਜਿਹੜਾ ਜਿਹਨੇ ਆਤਮਾ ਦਾ ਸਾਖਸ਼ਾਤਕਾਰ ਕੀਤਾ ਹੈ, ਉਹ ਸਾਧ ਸੰਗਤ ਜੀ ਦੱਸਿਆ ਹੈ ਕਰੋੜਾਂ ਦੇ ਵਿੱਚੋਂ ਇੱਕ ਹੁੰਦਾ, ਜਿਵੇਂ ਗੁਰਬਾਣੀ ਵਿੱਚ ਬਚਨ ਆਏ ਨੇ, ਕੋਟਣ ਮੈਂ ਨਾਨਕ ਕੋਊ ਨਾਰਾਇਣ ਜਿਹ ਚੀਤ ਬੜੇ ਥੋੜੇ। ਸਾਧ ਸੰਗਤ ਜੀ ਐਸੇ ਜਿਨ੍ਹਾਂ ਦੇ ਬਾਬਤ ਐਸਾ ਦੱਸਿਆ ਹੈ। ਬਿਰਲੇ ਬਿਰਲੇ ਤੇਰੇ ਨਾਮ ਦੇ ਵਪਾਰੀ, ਬਿਰਲੇ ਬਿਰਲੇ ਬੰਦੇ ਤੇਰੇ ਨਾਮ ਦੇ ਵਪਾਰੀ। ਬਿਰਲੇ ਬੰਦੇ ਤੇਰੇ ਨਾਮ ਦੇ ਵਪਾਰੀ, ਬਿਰਲੇ ਬਿਰਲੇ ਤੇਰੇ ਨਾਮ ਦੇ ਵਪਾਰੀ। ਤਾਂ ਕਰਕੇ ਸਾਧ ਸੰਗਤ ਜੀ ਇਹ ਇਹੋ ਜਿਹੇ ਆਪਾਂ ਮਹਾਂਪੁਰਖਾਂ ਦੀ ਇਤਨੇ ਤੱਤ ਵੇਤੇ ਉਹਨਾਂ ਦੀ ਯਾਦ ਮਨਾ
Dadaji, हाँ, what a coincidence. अरे।
ਰਹੇ ਹਾਂ ਜੋ ਬੜੇ ਪਰਉਪਕਾਰੀ ਸਨ, ਕਿਉਂਕਿ ਭਰਥਰੀ ਜੀ ਮਹਾਰਾਜ ਨੀਤੀ ਸ਼ਤਕ ਵਿੱਚ ਲਿਖਦੇ ਆ, ਨਦਿਆ ਸਵੈਮੇਵ ਨਾਵਾ ਖਾਦੰਤੀ ਨ ਸਵਾਦੂ ਫਲਾਨੀ ਵ੍ਰਿਕਸ਼ਾ ਪਯੋਦਰਾ ਸਸਯ ਵਦੰਤੀ ਨਾਇਵ ਪਰਉਪਕਾਰ ਸ਼ਤਾਮ ਵਿਪੂਤਿਆ। ਇਹਨਾਂ ਮਹਾਂਪੁਰਖਾਂ ਦਾ ਤਨ ਕੀ ਹੁੰਦਾ ਹੈ ਸਾਧ ਸੰਗਤ ਜੀ? ਪਰਉਪਕਾਰ ਕਰਨਾ, ਉਹਨਾਂ ਨੇ ਪਰਉਪਕਾਰ ਕੀਤਾ। ਆਓ ਸਾਧ ਸੰਗਤ ਜੀ, ਦਾਸ ਆਪਣੀ ਬਾਣੀ ਨੂੰ ਇੱਥੇ ਹੀ ਵਿਰਾਮ ਦਿੰਦਾ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ। ਜੋ ਸਟੇਜ ਸੈਕਟਰੀ ਨੇ ਦਾਸ ਦੇ ਵੀ ਪਰਮ ਮਿੱਤਰ ਨੇ ਪੁਰਾਣੇ ਗਿਆਨੀ ਅਮਰਪ੍ਰੀਤ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਦੇ ਕੇ ਨਿਵਾਜਿਆ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਆਓ ਭਾਈ ਆਪਾਂ ਰਹਿੰਦਾ ਸਮਾਂ ਹੋਣਾ ਜੋ ਆਪਣੇ ਪਾਸ ਬੜੇ ਅਹ, ਉੱਤਮ ਬੁਲਾਰੇ ਪਹੁੰਚੇ ਨੇ ਗੁਰੂ ਘਰ ਦੇ ਕੀਰਤਨੀਏ, ਉਹਨਾਂ ਤੋਂ ਲਾਹਾ ਲੈਣਾ। ਆਓ ਆਖਰੀ ਧਾਰਨਾ ਆਪਾਂ ਇੱਕ ਮਿੰਟ ਦੇ ਵਿੱਚ ਪੜ੍ਹ ਕੇ ਸਮਾਪਤੀ ਕਰੀਏ। ਸਾਧੂ ਜਨਮ ਮਰਨ ਵਿੱਚ ਨਹੀਂ ਆਉਂਦੇ ਪਰਉਪਕਾਰੀ, ਜਨਮ ਮਰਨ ਵਿੱਚ ਨਹੀਂ ਆਉਂਦੇ ਪਰਉਪਕਾਰੀ ਨੇ।